ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਰਿਕੁਐਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਆਪਾਂ ਤੀਹ ਮਈ ਨੂੰ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰਦੇ ਹਾਂ। ਜਿਹੜੀ ਸਕਰੀਨ ਤੇ ਬੱਸੀ ਤੁਸੀਂ ਦੇਖ ਰਹੇ ਹੋ, ਇਹ ਛੇ ਸੱਤ ਘੰਟੇ ਪਹਿਲਾਂ ਸੂਈ ਆ। ਵੀਡੀਓ ਬਣਾਉਣ ਦਾ ਟਾਈਮ ਆ ਜਿਹੜਾ ਉਹ ਚਾਰ ਕੁ ਵਜੇ ਦਾ ਗਾ। ਮਗਰ ਬੱਸੀ ਨੂੰ ਇਹਨੇ ਜਨਮ ਦਿੱਤਾ, ਤੁਸੀਂ ਦੇਖ ਸਕਦੇ ਹੋ ਫੁੱਲ ਬਰੀਡ ਦੇ ਵਿੱਚ ਬੱਸੀ ਆ। ਦੇਖ ਸਕਦੇ ਹੋ ਤੁਸੀਂ ਬੱਸੀ ਨੂੰ ਜਨਮ ਦਿੱਤਾ। ਜੇਰ ਵਗੈਰਾ ਇਹਦੀ ਪ੍ਰੋਪਰ ਪੈ ਚੁੱਕੀ ਆ, ਜੇਰ ਪ੍ਰੋਪਰ ਪੈ ਚੁੱਕੀ ਆ। ਤੋਰ ਕੇ ਦਿਖਾਵਾਂਗੇ। ਉੱਚਾ ਲੰਮਾ ਵੱਡਾ ਕੱਦ ਕਾਠ ਆ। ਛੱਤੀ ਸੈਂਤੀ ਲੀਟਰ ਦੁੱਧ ਇਹਨੇ ਪਹਿਲਾਂ ਪਹਿਲੇ ਸੂਏ ਪਾਇਆ ਹੋਇਆ ਬੈੜ ਨੇ। ਤੁਸੀਂ ਬਾਡੀ ਸਟਰਕਚਰ ਦੇਖੋਗੇ ਤੇ ਤੁਰਦੀ ਦਾ ਚਾਲ ਟਾਲ ਦੇਖਿਓ, ਤੁਹਾਨੂੰ ਆਪ ਹੀ ਪਤਾ ਲੱਗੂ, ਹਵਾਨੇ ਤੋਂ ਜੱਜ ਕਰਿਓ। ਸੋ ਤੋਰਾ ਵਗੈਰਾ ਬੈੜ ਦਾ ਦੇਖ ਸਕਦੇ ਹੋ ਤੁਸੀਂ, ਉੱਚਾ ਲੰਮਾ ਵੱਡਾ ਕੱਦ ਕਾਠ ਆ। ਚਾਲੀ ਲੀਟਰ ਖੁੱਲਾ ਦੁੱਧ ਪਾਉਣਾ ਇਸ ਵਾਰੀ ਬੈੜ ਨੇ, ਪੈਂਤੀ ਛੱਤੀ ਲੀਟਰ ਦੁੱਧ ਪਹਿਲਾਂ ਪਾਇਆ ਹੋਇਆਗਾ। ਆ ਦੇਖ ਸਕਦੇ ਹੋ, ਫੇਸ ਕੁਆਲਿਟੀ ਦੇਖ ਸਕਦੇ ਹੋ। ਲੰਬੀ ਤੋਰ ਦੇ ਪੁੱਤ। ਬਹੁਤ ਫਾਰਮ ਵਾਲੇ ਵੀਰਾਂ ਦੀ ਡਿਮਾਂਡ ਹੁੰਦੀ ਹੈ ਕਿ ਸਾਨੂੰ ਕ੍ਰੋਸ ਅੰਗ ਦੇ ਵਿੱਚ ਜ਼ਿਆਦਾ ਦੁੱਧ ਵਾਲੀ ਗਾਂ ਚਾਹੀਦੀ ਆ, ਤਾਂ ਅੱਜ ਸੁਨਹਿਰੀ ਮੌਕਾ ਉਹਨਾਂ ਕਿਸਾਨ ਵੀਰਾਂ ਲਈ। ਚਾਲੀ ਲੀਟਰ ਖੁੱਲਾ ਦੁੱਧ ਪਾਉਣਾ ਬੈੜ ਨੇ, ਪੈਂਤੀ ਛੱਤੀ ਲੀਟਰ ਪਹਿਲਾਂ ਪਾਇਆ ਹੋਇਆਗਾ। ਦੇਖ ਸਕਦੇ ਹੋ ਤੁਸੀਂ, ਹਾਈਟ ਦੇ ਸਕਦੇ ਹੋ ਤੇ ਲੈਂਥ ਦੇ ਸਕਦੇ ਹੋ। ਰੇਲ ਗੱਡੀ ਦੇ ਡੱਬੇ ਜਿੰਨੀ ਲੰਬੀ ਹੈ ਇਹ। ਕਹਿਣ ਨੂੰ ਹਰੇਕ ਕਹਿਣ ਦਾ ਹਵਾਨਾ ਦੇ ਸਕਦੇ ਹੋ। ਸੂਲ ਤੋਂ ਸਟਾਰਟ ਹੁੰਦਾ, ਲੰਬੀ ਤੋਰ ਦੇ ਉਧਰ ਨੂੰ ਪਤਾ, ਅੰਦਰ ਨੂੰ ਤੋਰ ਦੇ ਲੰਬੀ। ਥਣ ਕੱਲਾ ਕੱਲਾ ਨਿਖੜਵਾ ਲੱਗਿਆ ਹੋਇਆ, ਗੁਲਾਬੀ ਗੁਲਾਬੀ ਥਣ ਆ ਪੂਰਾ, ਦੇਖ ਸਕਦੇ ਹੋ। ਥਣ ਨੇੜੇ ਤੋਂ ਚੈੱਕ ਕਰਾ ਦਿੰਦੇ ਇੱਕ ਮਿੰਟ। ਦੇਖ ਸਕਦੇ ਹੋ ਕੱਲਾ ਕੱਲਾ ਨਿਖੜਵਾ ਥਣ ਲੱਗਿਆ ਹੋਇਆਗਾ। ਆ ਮਿਲਕ ਵੇਨ ਬਹੁਤ ਸਟਰੋਂਗ ਹੁੰਦੀ ਹੈ, ਦੇਖ ਸਕਦੇ ਹੋ ਤੁਸੀਂ। ਹਾਈਟ ਦਾ ਅੰਦਾਜ਼ਾ ਲਾ ਸਕਦੇ ਹੋ, ਪਹਿਲੇ ਪਾਸੇ ਬੰਦਾ ਖੜਾ ਨਹੀਂ ਦਿੰਦਾ, ਦੇਖ ਸਕਦੇ ਹੋ ਤੁਸੀਂ। ਲਿਆ ਮਗਰ ਬੱਚੀ ਆ, ਬੱਚੀ ਬਹੁਤ ਚੰਗੀ ਸੀਮਨ ਦੀ ਆ, ਜਿਹੜੇ ਸੀਮਨ ਦੇ ਤੁਹਾਨੂੰ ਰਿਕਾਰਡ ਦੇ ਦਾਂਗੇ ਆਪਾਂ। ਸੋ ਜਿਹੜੇ ਮੇਰੇ ਵੀਰਾਂ ਨੂੰ ਇਹ ਬੈੜ ਪਸੰਦ ਹੋਏ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. So video ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਜੀ ਕਿਸੇ ਨਵੇਂ ਵੀਡੀਓ ਨਾਲ। ਧੰਨਵਾਦ।